ਡਾਕਟਰ ਸਾਹਿਬ, ਜੋ ਨਗਰ ਪੰਚਾਇਤ ਦੀਆਂ ਚੋਣਾਂ ਨਜ਼ਦੀਕ ਆ ਚੁੱਕੀਆਂ ਸਰ ਜੀ, ਪੁਲਿਸ ਵੱਲੋਂ ਕਿਸ ਤਰ੍ਹਾਂ ਇੱਕ ਕਾਰਗੁਜ਼ਾਰੀ ਹੈ ਵੀ ਜਿਹੜੀ ਆਪਣਾ ਇਲੈਕਸ਼ਨ ਪੂਰੀ ਸ਼ਾਂਤਮਈ ਢੰਗ ਨਾਲ ਹੋ ਸਕੇ?
ਦੇਖੋ, ਇਲੈਕਸ਼ਨ ਸ਼ਾਂਤਮਈ ਢੰਗ ਨਾਲ ਲਈ ਪੁਲਿਸ ਪੂਰੀ ਮੁਸਤੈਦ ਆ। ਰਾਤ ਨੂੰ ਅਸੀਂ ਗਸ਼ਤ ਵਗੈਰਾ ਆਪਣੀ ਪੁਲਿਸ ਪਾਰਟੀਆਂ ਨੂੰ ਪੂਰੀ ਤਰ੍ਹਾਂ ਕੱਟਿਆ ਹੋਇਆ। ਅਤੇ ਇੱਕ ਹੋਰ ਮੇਰਾ ਮੈਸੇਜ ਆ ਸਾਰੇ ਆਪਣੇ ਦਿੜ੍ਹਬਾ ਵਾਸੀਆਂ ਨੂੰ ਕਿ ਜਿਹੜੇ ਆਪਣੇ ਵੈਪਨ ਨੇਗੇ, ਉਹ ਜਿਹੜੇ ਰਹਿ ਗਏ, ਕੁਛ ਤਾਂ ਸਾ ਕਰਵਾਤੇ ਉਹਨਾਂ ਨੇ ਜਮ੍ਹਾਂ ਥਾਣੇ 'ਚ, ਬਾਕੀ ਵੀ ਜਿਹੜੇ ਰਹਿ ਗਏ ਨੇ ਉਹ ਜਮ੍ਹਾਂ ਕਰਵਾਉਣ, ਤਾਂ ਜੋ ਕੋਈ ਆਪਾਂ ਕਿਸੇ ਅਣਹੋਣੀ ਘਟਨਾ ਤੋਂ ਇੱਥੋਂ ਆਪਾਂ ਪੀਸਫੁਲ ਇਲੈਕਸ਼ਨ ਕਰਵਾ ਸਕੀਏ।
ਸਰ, ਕਿੰਨੇ ਕੁ ਆਪਣੇ ਅਸਲਾ ਧਾਰੀ ਨੇ ਲਾਇਸੈਂਸ?
ਆਪਣੇ ਇੱਥੇ ਕਰੀਬ ਸਾਢੇ ਤਿੰਨ ਸੌ ਦੇ ਲਗਭਗ ਅਸਲਾਧਾਰੀ ਹੈਗੇ ਨੇ ਅਤੇ ਉਹਨਾਂ 'ਚੋਂ ਅੱਸੀ ਪਰਸੈਂਟ ਨੇ ਜਮ੍ਹਾਂ ਕਰਵਾਤਾ ਅਤੇ ਬਾਕੀ ਵੀ ਜਿਹੜੇ ਰਹਿ ਗਏ, ਮੈਂ ਫਿਰ ਅਪੀਲ ਕਰਦਾ ਉਹਨਾਂ ਨੂੰ ਕਿ ਉਹ ਆਪਣਾ ਜਿਹੜਾ ਵੈਪਨ ਆ ਉਹ ਥਾਣੇ 'ਚ ਜਮ੍ਹਾਂ ਕਰਵਾਉਣ, ਅਤੇ ਜੇ ਨਾ ਨਹੀਂ ਕੋਈ ਹੋਊਗਾ ਫਿਰ ਅਸੀਂ ਉਹਨਾਂ 'ਤੇ ਜਿਹੜੀ ਪ੍ਰੋਸੀਡਿੰਗ ਅਗਲੀ ਤੋਰਾਂਗੇ, ਅਸੀਂ ਉਹਨਾਂ ਦੇ ਵੈਪਨ ਕੈਂਸਲ ਕਰਵਾਉਣ ਵੱਲ ਲਿਖ ਕੇ ਭੇਜਾਂਗੇ ਜੀ।
ਸਰ ਜੀ, ਕਿੰਨਾ ਕਿੰਨਾ ਬੰਦਾ ਛੂਟ ਹੈ ਵੀ ਜਿਹੜੇ ਲ- ਅਸਲਾ ਰੱਖ ਸਕਦੇ?
ਜੋ ਬੰਦੇ ਛੋਟ ਚਾਹੁੰਦੇ ਨੇ, ਉਹ ਆਪਣੀ ਐਪਲੀਕੇਸ਼ਨ ਹੈਗੀ ਜਿਹੜੀ ਉਹ ਸਕਰੀਨਿੰਗ ਕਮੇਟੀ ਆ ਉਹਨੂੰ ਦੇਣ, ਜੋ ਆਪਣੀ ਪ੍ਰੋਬਲਮ ਦੱਸਣ, ਉਹ ਉਹਨਾਂ ਨੂੰ ਛੋਟ ਮਿਲ ਜੂਗੀ। ਇੱਕ ਅਸੀਂ ਜਿਹੜੇ ਵੈਪਨ ਜਮ੍ਹਾਂ ਨਹੀਂ ਕਰਵਾ ਰਹੇ ਹੈਗੇ ਹੁਣ ਤੱਕ, ਜਿਨ੍ਹਾਂ ਨੂੰ ਅਸੀਂ ਮੈਸੇਜ ਲਾ ਚੁੱਕੇ ਹਾਂ ਕਿ ਆਪਣੇ ਵੈਪਨ ਜਮ੍ਹਾਂ ਕਰਵਾਓ, ਜਿਹੜੇ ਨਹੀਂ ਜਮ੍ਹਾਂ ਕਰਵਾਉਣਗੇ ਫਿਰ ਉਹਨਾਂ ਦੇ ਅਸੀਂ ਜਿਹੜੇ ਹੈਗੇ ਆ ਵੈਪਨ ਕੈਂਸਲ ਕਰਵਾਉਣ ਵੱਲ ਲਿਖ ਕੇ ਭੇਜਾਂਗੇ, ਤਾਂ ਜੋ ਇਹ ਕਿਉਂਕਿ ਸਾਡਾ ਜਿਹੜਾ ਕੋਆਪਰੇਟ ਨਹੀਂ ਕਰ ਰਹੇ ਸਾਡੇ ਨਾਲ।